ਅੱਜ ਇੱਥੇ ਸ਼ਹੀਦ ਪ੍ਰਭਜੋਤ ਸਿੰਘ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਰਲ ਕੇ, ਪਿੰਡ ਵਾਸੀਆਂ ਵੱਲੋਂ ਰਲ ਕੇ, ਫੋਰਨ 'ਚ ਬੈਠੇ ਉਹਨਾਂ ਦੇ ਸਾਥੀਆਂ ਵੱਲੋਂ ਰਲ ਕੇ ਜਿਹੜਾ ਅਖੰਡ ਪਾਠ ਸਾਹਿਬ ਦਾ ਪਾਠ ਕਰਾਇਆ ਗਿਆ ਤੇ ਨਾਲ ਹੀ ਇੱਥੇ ਖੂਨਦਾਨ ਕੈਂਪ ਲੱਗਿਆ ਗਿਆ। ਇਹ ਬਹੁਤ ਵੱਡਾ ਉਪਰਾਲਾ ਹੈ। ਜਿਹੜਾ ਖੂਨਦਾਨ ਹੈ, ਇਹ ਹਰੇਕ ਬੰਦੇ ਨੂੰ ਬਹੁਤ ਮਹੱਤਤਾ ਦਿੰਦਾ ਹੈ। ਲੋਕਾਂ ਦੀ ਜ਼ਿੰਦਗੀ ਬਚਾਉਣ ਵਿੱਚ ਯੋਗਦਾਨ ਪੈਂਦਾ ਹੈ। ਜਦੋਂ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਹੈ ਤੇ ਇਹ ਕੈਂਪ ਹੈ ਜਿਹੜੇ, ਇਹ ਉੱਥੇ ਜਿਹੜਾ ਖੂਨ ਬਲੱਡ ਬੈਂਕ ਦੇ ਵਿੱਚ ਇਕੱਠਾ ਹੋਇਆ ਹੁੰਦਾ ਹੈ, ਉਹ ਕੰਮ ਆਉਂਦੇ ਹੈ ਤੇ ਇਹ ਕੈਂਪ ਲੱਗਣੇ ਬਹੁਤ ਜ਼ਰੂਰੀ ਹੈ। ਮੈਂ ਵਧਾਈ ਦਿੰਦਾ ਕਲੱਬ ਦੇ ਵਾਸੀਆਂ ਨੂੰ, ਸਾਰੇ ਪਿੰਡ ਵਾਸੀਆਂ ਨੂੰ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਹੈ ਤੇ ਮਨੁੱਖੀ ਜਾਨਾਂ ਬਚਾਉਣ ਦਾ ਉਪਰਾਲੇ ਦੇ ਵਿੱਚ ਹਿੱਸਾ ਪਾਇਆ ਹੈ।
ਇੱਕ ਸਪੋਰਟਸ ਵਾਸਤੇ ਗਰਾਊਂਡ ਨਹੀਂ ਹੈਗਾ।
ਉਹ ਜਦੋਂ ਵੀ ਇਹ ਗੱਲ ਕਰਨਗੇ ਆਪਦੀ ਮੰਗ ਦੀ, ਉਹ ਇਹਨਾਂ ਨੂੰ ਪ੍ਰੋਪਰ ਜੋ ਵੀ ਅਸੀਂ ਸਰਕਾਰ ਕੰਨੀਓਂ ਸਹੂਲਤ ਦੇ ਸਕਦੇ ਹਾਂ, ਦੇਵਾਂਗੇ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਕਲੱਬ ਵਾਲੇ ਨੌਜਵਾਨਾਂ ਨੂੰ ਜੋ ਬੂੜਾ ਗੁੱਜਰ ਬਾਬਾ ਦਿਆਲ ਦਾਸ ਜੀ ਦੀ ਓਟ ਆਸਰਾ ਲੈ ਕੇ ਪਹਿਲਾਂ ਉਹਨਾਂ ਨੇ ਅਖੰਡ ਪਾਠ ਸਾਹਿਬ ਦੇ ਇੱਥੇ ਭੋਗ ਪਾਏ ਗਏ ਆ ਤੇ ਉਸ ਤੋਂ ਬਾਅਦ ਸ਼ਹੀਦ ਪ੍ਰਭਜੋਤ ਸਿੰਘ ਜੋ ਇਹਨਾਂ ਨੇ ਸਪੋਰਟਸ ਕਲੱਬ ਬਣਾਇਆ, ਜੋ ਸਾਡਾ ਨੌਜਵਾਨ ਸ਼ਹੀਦ ਹੋਇਆ ਸੀਗਾ ਬਾਰਡਰ ਤੇ, ਉਸ ਦੀ ਯਾਦ ਦੇ ਵਿੱਚ ਜਿਵੇਂ ਆ ਟੂਰਨਾਮੈਂਟ ਵੀ ਕਰਾਉਂਦੇ ਆ ਤੇ PB 30 blood donation ਆਪਣਾ ਕੈਂਪ ਜੋ ਲਾਉਂਦੇ ਆ ਲੜਕੇ, ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦੇ ਨਾਲ ਆ ਅੱਜ ਬਲੱਡ donation ਕੈਂਪ ਲਾਇਆ ਤੇ ਬੜਾ ਵਧੀਆ ਲੱਗਿਆ, ਕਿਉਂਕਿ ਇਸ ਤਰ੍ਹਾਂ ਦੇ ਬਲੱਡ donation ਕੈਂਪ ਲੱਗਣੇ ਬੜੇ ਜ਼ਰੂਰੀ ਆ ਤਾਂ ਕਿ ਨੌਜਵਾਨ ਵੱਧ ਤੋਂ ਵੱਧ ਖੂਨਦਾਨ ਕਰਕੇ, ਜਿਹੜਾ ਵੇਖੋ, ਜਿਹੜਾ ਖੂਨਦਾਨ ਆ ਉਸ ਨੂੰ ਮਹਾਦਾਨ ਕਿਹਾ ਗਿਆ ਤੇ ਖੂਨਦਾਨ ਦੇ ਨਾਲ ਜਦੋਂ ਤੁਹਾਡੀਆਂ ਲੱਖਾਂ ਜ਼ਿੰਦਗੀਆਂ ਬਚਦੀਆਂ ਹੋਣ ਤਾਂ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਅੱਜ ਬੜਾ ਵਧੀਆ ਲੱਗਿਆ ਇੱਥੇ ਨੌਜਵਾਨਾਂ ਦੇ ਇੱਥੇ ਇਹਨਾਂ ਨੇ ਸੱਦਾ ਦਿੱਤਾ ਸੀਗਾ ਤੇ ਗੁਰੂ ਮਹਾਰਾਜ ਦੇ ਮੱਥਾ ਟੇਕ ਕੇ ਉਸ ਤੋਂ ਬਾਅਦ ਬਲੱਡ ਡੋਨੇਟ ਕੀਤਾ ਤੇ ਬੜਾ ਵਧੀਆ ਲੱਗਿਆ ਤੇ ਮਨ ਨੂੰ ਇੱਕ ਸਕੂਨ ਵੀ ਮਿਲਦਾ ਵੀ ਸ਼ਾਇਦ ਸਾਡੇ ਖੂਨ ਡੋਨੇਟ ਕੀਤੇ ਨਾਲ ਕਿਸੇ ਨਾ ਕਿਸੇ ਦੀ ਜ਼ਿੰਦਗੀ ਜ਼ਰੂਰ ਬਚ ਸਕਦੀ ਆ। ਸੋ ਮੈਂ ਇਸ ਗੱਲ ਦੀ PB 30 ਜੋ ਕਲੱਬ ਆ, ਬਲੱਡ donation ਕਲੱਬ ਤੇ ਸ਼ਹੀਦ ਪ੍ਰਭਜੋਤ ਸਿੰਘ ਕਲੱਬ ਜੋ ਬੂੜਾ ਗੁੱਜਰ ਦੇ ਨੌਜਵਾਨ ਆ, ਮੈਂ ਇਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਵੀਰ ਜੀ, ਪਹਿਲਾਂ ਤਾਂ ਮੇਰਾ ਨਾਮ ਸੁਖਰਾਜ ਬਰਾੜ ਆ ਔਰ ਮੈਂ ਬਲੱਡ ਸੇਵਾ ਵੈਲਫੇਅਰ ਸੁਸਾਇਟੀ PB 30 Shri Muktsar Sahib ਦਾ ਪ੍ਰੈਜ਼ੀਡੈਂਟ ਆ। ਔਰ ਅੱਜ ਮੈਨੂੰ 2-4 ਦਿਨ ਪਹਿਲਾਂ ਜਿਹੜਾ ਅੱਜ ਅਸੀਂ ਕੈਂਪ ਲਾਇਆ ਸੀ ਰਿਲੇਟਡ, ਸਾਡੇ ਭਰਾਵਾਂ ਦਾ ਫੋਨ ਆਇਆ ਮਨੀ ਵੀਰੇ ਹੋਰਾਂ ਦਾ ਕਿ ਆਪਾਂ ਖੂਨਦਾਨ ਕੈਂਪ ਲਗਾਉਣਾ ਚਾਹੁੰਦੇ ਆ। ਤਾਂ ਜਿਵੇਂ ਹੀ ਮੈਨੂੰ ਫੋਨ ਆਇਆ ਤਾਂ ਆਪਾਂ ਇਹ ਉਪਰਾਲੇ ਕਰਦੇ ਰਹਿੰਦੇ ਹਾਂ ਹਮੇਸ਼ਾ ਹੀ ਤੇ ਬੜਾ ਵਧੀਆ ਲੱਗਦਾ ਜਦੋਂ ਪਿੰਡਾਂ ਦੇ ਵਿੱਚੋਂ ਏਦਾਂ ਭਰਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ ਔਰ ਜਾਗਰੂਕ ਹੁੰਦੇ ਆ। ਸਾਰਾ ਹੀ ਬੂੜਾ ਗੁੱਜਰ ਪਿੰਡ, ਨਗਰ ਸਮੂਹ ਸਾਰਾ ਵਧਾਈ ਦਾ ਪਾਤਰ ਆ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਕਰਦੇ ਰਹਾਂਗੇ। ਤੇ ਸਾਡਾ ਹਰ ਥਾਂ ਕੈਂਪ ਲੱਗਦੇ ਰਹਿੰਦੇ ਆ, ਲੋੜ ਪੈਣ ਤੇ ਅਸੀਂ ਡੋਨਰ ਲਾਈਵ ਵੀ ਪ੍ਰੋਵਾਈਡ ਕਰਾਉਂਦੇ ਰਹਿੰਦੇ ਆ।
ਸੰਤ baba ਦਿਆਲ ਦਾਸ ਜੀ ਦੇ ਸਥਾਨ ਵਿਖੇ ਅੱਜ ਪਹਿਲਾਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸਮੁੱਚਾ ਨਗਰ ਪਿੰਡ ਬੂੜਾ ਗੁੱਜਰ ਇੱਥੇ ਪਹੁੰਚਿਆ ਹੋਇਆ ਸੀ। ਭੋਗ ਪੈਣ ਉਪਰੰਤ ਸ਼ਹੀਦ ਪ੍ਰਭਜੋਤ ਸਿੰਘ ਦੀ ਯਾਦ ਦੇ ਵਿੱਚ PB 30 ਜਿਹੜਾ ਕਲੱਬ ਆ, ਉਹਦੇ ਵੱਲੋਂ ਇੱਥੇ ਬਲੱਡ ਡੋਨੇਟ kaimp ਲਾਇਆ ਗਿਆ। ਔਰ ਜਿਹੜਾ ਬਿਲਕੁਲ, ਮੈਂ ਵੀ ਖੂਨਦਾਨ ਦਿੱਤਾ।
ਵੱਲੋਂ ਵੀ ਜਿਹੜਾ ਇਹ
ਮੈਂ ਤਾਂ ਇਹੀ ਅਪੀਲ ਕਰੂੰਗਾ ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕਿ ਸਾਲ ਦੇ ਵਿੱਚ ਘੱਟੋ ਘੱਟ ਦੋ ਵਾਰ ਜਾਂ ਤਿੰਨ ਵਾਰ ਹਰ ਇੱਕ ਇਨਸਾਨ ਨੂੰ ਬਲੱਡ ਜਿਹੜਾ ਡੋਨੇਟ ਕਰਨਾ ਚਾਹੀਦਾ, ਤਾਂ ਕਿ ਕਿਸੇ ਲੋੜਵੰਦ ਦੀ ਉਹਦੇ ਮਦਦ ਹੋ ਸਕੇ। ਔਰ ਜਿਹੜਾ ਇਹ ਕਲੱਬ ਵਾਲਿਆਂ ਨੇ ਉਪਰਾਲਾ ਕੀਤਾ ਤੇ ਨਗਰ ਨਿਵਾਸੀਆਂ ਨੇ ਉਪਰਾਲਾ ਕੀਤਾ ਹੈ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ, ਉਹਨਾਂ ਦਾ ਨਾਮ ਲੈ ਕੇ, ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਜਿਹੜਾ ਇਹ ਬਲੱਡ ਕੈਂਪ ਲਾਇਆ, ਇਹੋ ਜਿਹੇ ਕੈਂਪ ਪਿੰਡ-ਪਿੰਡ, ਹਰ ਸ਼ਹਿਰ, ਹਰ ਗਲੀ 'ਚ ਲੱਗਣੇ ਚਾਹੀਦੇ ਆ, ਤਾਂ ਕਿ ਜਿਹੜੀ ਹਿੰਦੁਸਤਾਨ ਦੇ ਵਿੱਚ ਘੱਟੋ ਘੱਟ 60% ਦੀ ਜਿਹੜੀ ਹਜੇ ਬਲੱਡ ਬੈਂਕ ਦੀ ਕਮੀ ਆ, ਬਲੱਡ ਦੀ ਜਿਹੜੀ ਬਲੱਡ ਬੈਂਕ ਦੇ ਵਿੱਚ ਉਹ ਕਮੀ ਆ ਜਿਹੜੀ ਪੂਰੀ ਹੋ ਸਕੇ।
ਇਹ ਸਾਡਾ ਇਹ ਪਹਿਲਾ ਖੂਨਦਾਨ ਕੈਂਪ ਹੈ ਜੀ। ਇਹ ਸ਼ਹੀਦ ਪ੍ਰਭਜੋਤ ਸਿੰਘ ਸਪੋਰਟਸ ਕਲੱਬ ਵੱਲੋਂ ਸਾਡਾ ਉਪਰਾਲਾ ਕੀਤਾ ਗਿਆ। ਸਾਡਾ ਸਾਰਿਆਂ ਦਾ ਇੱਕੋ ਹੀ ਹੈਗਾ ਮਕਸਦ ਵੀ ਸਾਰੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ, ਖੇਡਾਂ ਵੱਲ ਪ੍ਰੇਰਿਤ ਤੇ ਦਾਨ ਪੁੰਨ ਸੇਵਾ ਕਰਨ ਦਾ ਸਾਰਿਆਂ ਨੂੰ ਵੀ ਸਾਰਿਆਂ ਦੇ ਵਿੱਚ ਭਾਵਨਾਵਾਂ, ਸੇਵਾ ਦੀ ਭਾਵਨਾਵਾਂ। ਤੇ ਬਾਈ ਹਰਦੀਪ ਸਿੰਘ ਜੋ ਸ਼ਹੀਦ ਪ੍ਰਭਜੋਤ ਸਿੰਘ ਦੇ ਫਾਦਰ ਹੈ, ਤੇ ਇਹਨਾਂ ਵੱਲੋਂ ਸਾਰਾ ਸਾਡਾ ਜੋ ਵੀ ਸਾਨੂੰ ਕਹਿੰਦੇ ਆ, ਸਾਡਾ ਅਸੀਂ ਸਿਰ ਮੱਥੇ ਹੁਕਮ ਇਹਨਾਂ ਦਾ ਹੁੰਦਾ ਜੀ। ਇਹ ਸਾਡਾ ਪਹਿਲਾ ਖੂਨਦਾਨ ਕੈਂਪ ਹੈ ਜੀ।
ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਨੌਜਵਾਨਾਂ ਨੂੰ ਕਹਿੰਦੇ ਆ ਜੀ, ਨਸ਼ਿਆਂ ਤੋਂ ਦੂਰ ਰਹੋ ਜੀ। ਤੇ ਜੇ ਕੈਂਪ ਹੈ, ਇਹ ਬਹੁਤ ਵੱਡੀ ਸੇਵਾ ਜੀ, ਖੂਨਦਾਨ ਕੈਂਪ ਜੋ ਇਹ ਜਾਨ ਬਚਾਉਣ ਵਾਲੀ ਗੱਲ ਹੁੰਦੀ ਹੈ ਜੀ। ਤੇ ਸਾਰੇ ਨੌਜਵਾਨਾਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਆਪਦਾ ਇੱਥੇ ਯੋਗਦਾਨ ਦਿਓ ਕੈਂਪ ਦੇ ਵਿੱਚ।
ਮੈਂ ਅਰਵਿੰਦਰਪਾਲ ਸਿੰਘ, ਪਿੰਡ ਬੂੜਾ ਗੁੱਜਰ। ਅੱਜ ਪਿੰਡ ਬੂੜਾ ਗੁੱਜਰ ਦੇ ਡੇਰਾ baba ਦਿਆਲ ਦਾਸ ਜੀ ਵਿੱਚ ਸਮੂਹ ਨਗਰ ਵੱਲੋਂ, ਸਮੂਹ ਨਗਰ ਪੰਚਾਇਤ ਵੱਲੋਂ ਅਤੇ ਸਾਡੇ ਜੋ NRI ਨੌਜਵਾਨ ਬਾਹਰ ਗਏ ਹੋਏ ਉਹਨਾਂ ਵੱਲੋਂ ਅਤੇ ਸ਼ਹੀਦ ਪ੍ਰਭਜੋਤ ਸਿੰਘ ਜੋ ਕਲੱਬ ਬਣਿਆ ਹੋਇਆ ਹੈ, ਉਹਨਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਸਭ ਤੋਂ ਪਹਿਲਾਂ ਸਰਬੱਤ ਦੇ ਭਲੇ ਲਈ, ਸਮੂਹ ਨਗਰ ਲਈ, ਜੋ ਹਰ ਇੱਕ ਇਸ ਨਗਰ ਦਾ ਬਸ਼ਿੰਦਾ ਉਹਦੇ ਲਈ, ਸੁੱਖ ਸ਼ਾਂਤੀ ਲਈ, ਫਸਲਾਂ ਲਈ, ਬਿਮਾਰੀਆਂ ਤੋਂ ਬਚਾਓ ਲਈ ਅਰਦਾਸ ਕੀਤੀ ਗਈ, ਅਮਨ ਸ਼ਾਂਤੀ ਲਈ ਅਰਦਾਸ ਕੀਤੀ ਗਈ। ਅਰਦਾਸ ਹੋਣ ਤੋਂ ਉਪਰੰਤ ਸ਼ਹੀਦ ਪ੍ਰਭਜੋਤ ਸਿੰਘ ਕਲੱਬ ਜੋ ਬੂੜਾ ਗੁੱਜਰ ਬਣਿਆ ਹੋਇਆ ਹੈ, ਇਹ ਜੋ ਕਲੱਬ ਹੈ, ਇਸ ਦੇ ਨੌਜਵਾਨ ਆ ਜੋ ਸਿਆਸਤ ਤੋਂ ਉੱਪਰ ਉੱਠ ਕੇ, ਪਿੰਡ ਦੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿਛਲੇ ਲੰਮੇ ਸਮੇਂ ਤੋਂ ਬਹੁਤ ਵਧੀਆ ਕੰਮ ਕਰ ਰਹੇ ਆ, ਜੋ ਕਿ ਸ਼ਲਾਘਾ ਦੇ ਯੋਗ ਹੈ। ਇਹਨਾਂ ਵੱਲੋਂ ਕਿਸੇ ਵੱਲੋਂ ਕੋਈ ਵਖਰੇਵਾਂ ਨਹੀਂ ਕੀਤਾ ਜਾਂਦਾ।
ਤਾਂ ਇੱਕ ਕਹਾਵਤ ਹੈ, ਜਿਉਂਦੇ ਜੀ ਖੂਨਦਾਨ, ਮਰਨ ਉਪਰੰਤ ਅੱਖਾਂ ਦਾਨ। ਇਸ ਕਹਾਵਤ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਸ਼ਹੀਦ ਪ੍ਰਭਜੋਤ ਸਿੰਘ ਕਲੱਬ ਵੱਲੋਂ ਜੋ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ ਔਰ ਇਸ ਪਿੰਡ ਦੇ ਕਾਫੀ ਜੋ ਨੌਜਵਾਨ ਹੈ, ਉਹ ਖੂਨਦਾਨ ਕਰ ਰਹੇ ਆ, ਤਾਂ ਜੋ ਜੋ ਦੁਰਘਟਨਾ ਹੋ ਰਹੀਆਂ ਹੈ, ਕਿਸੇ ਵੀ ਕਾਰਨਾਂ ਕਰਕੇ ਮੌਤਾਂ ਹੋ ਰਹੀਆਂ, ਉਹਨਾਂ ਨੂੰ ਬਚਾਇਆ ਜਾ ਸਕੇ। ਔਰ ਇਸ ਤੋਂ ਬਾਅਦ ਅਸੀਂ ਬਹੁਤ ਜਲਦੀ ਇਸ ਕਲੱਬ ਨੂੰ ਨਾਲ ਲੈ ਕੇ, ਇੱਕ ਜੋ ਕਹਾਵਤ ਹੈ, ਮਰਨ ਉਪਰੰਤ ਅੱਖਾਂ ਦਾਨ, ਕਿਉਂਕਿ ਜਦੋਂ ਆਦਮੀ ਮਰ ਜਾਂਦਾ ਹੈ ਤੇ ਉਹਨੇ ਸੁਆਹ ਹੋ ਜਾਣਾ, ਅੱਖਾਂ ਵੀ ਸੁਆਹ ਹੋ ਜਾਂਦੀਆਂ ਹੈ। ਔਰ ਸਾਡੇ ਮਰਨ ਤੋਂ ਕੁਝ ਟਾਈਮ ਬਾਅਦ ਸਾਡੀਆਂ ਅੱਖਾਂ ਜੋ ਕੰਮ ਕਰਦੀਆਂ ਰਹਿੰਦੀਆਂ ਹੈ। ਅਸੀਂ ਇਸ ਪਿੰਡ ਵੱਲੋਂ ਇਸ ਕਲੱਬ ਨੂੰ ਨਾਲ ਲੈ ਕੇ ਬਹੁਤ ਜਲਦੀ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ, ਜੋ ਕਿ ਪਿੰਡ ਵਿੱਚ ਬਾਹਰਲੇ ਪਿੰਡਾਂ ਵਿੱਚ ਜਾ ਕੇ ਫਾਰਮ ਭਰੇ ਜਾਣਗੇ। ਜਦੋਂ ਕਿਸੇ ਦੀ ਕਿਸੇ ਵੀ ਕਾਰਨਾਂ ਕਰਕੇ ਮੌਤ ਹੋ ਜਾਂਦੀ ਹੈ, ਉਹਨਾਂ ਦੇ ਫਾਰਮ ਭਰ ਕੇ ਤੇ ਉਹਨਾਂ ਦੀਆਂ ਜੋ ਡਾਕਟਰਾਂ ਨਾਲ ਰਾਏ ਕਰਕੇ ਅੱਖਾਂ ਜੋ ਦਾਨ ਕੀਤੀਆਂ ਜਾਣਗੀਆਂ, ਤਾਂ ਜੋ ਜਿਹੜੇ ਇਨਸਾਨ ਜਿਉਂਦੇ ਉਹਨਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਰੁਸ਼ਨਾਇਆ ਜਾ ਸਕੇ। ਧੰਨਵਾਦ।
ਮੈਂ ਬਲਵਿੰਦਰ ਸਿੰਘ, ਸਾਬਕਾ ਪੰਚ ਪਿੰਡ ਬੂੜਾ ਗੁੱਜਰ। ਸਾਰੇ ਨਗਰ ਦਾ ਜੀ ਆਇਆਂ ਨੂੰ ਪਹਿਲਾਂ ਤਾਂ ਕਹਿੰਦਾ, ਕਿਉਂਕਿ ਇੱਕ ਅਖੰਡ ਪਾਠ ਰਖਾਇਆ ਗਿਆ baba ਦਿਆਲ ਦੇ ਡੇਰੇ, ਸਰਬੱਤ ਦੇ ਭਲੇ ਲਈ, ਨਗਰ ਦੇ ਭਲੇ ਲਈ, ਸ਼ਾਂਤੀ ਲਈ, ਪਿੰਡ ਦਾ ਮਾਹੌਲ ਸਹੀ ਰਹਿਣ ਲਈ, ਮਤਲਬ ਕੋਈ ਲੜਾਈ ਝਗੜਿਆਂ ਤੋਂ ਉੱਪਰ ਉੱਠ ਕੇ ਵੀ ਪਿੰਡ ਦੀ ਤਰੱਕੀ ਵਾਸਤੇ ਇਹ ਰਾਤ ਸ਼ੁਰੂ ਕੀਤੀ ਗਈ ਹੈ। ਇਸ ਤੇ ਫਿਰ ਕਲੱਬ ਵੱਲੋਂ ਇੱਕ ਖੂਨਦਾਨ ਕੈਂਪ ਦੀ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਉਹ ਵੀ ਦਿਆਲ ਦਾਸ ਦੇ ਡੇਰੇ ਤੇ ਕੀਤੀ ਗਈ ਹੈ। ਇਹਦੀ ਸ਼ੁਰੂਆਤ ਇਹ ਹੈ ਵੀ ਜਿਹੜਾ ਖੂਨਦਾਨ ਹੈ, ਸਭ ਤੋਂ ਉੱਤਮ ਮਹਾਂਦਾਨ ਹੈ ਇਹ। ਇਸ ਤੋਂ ਵਧੀਆ ਕੋਈ ਚੀਜ਼ ਨਹੀਂ, ਜੇ ਕਿ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕੇ, ਉਦੋਂ ਵਧੀਆ ਕੋਈ ਉਪਰਾਲਾ ਨਹੀਂਗਾ। ਦੂਜਾ ਇਹ ਵੀ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ, ਜਿਹੜੇ baba ਜੀ ਆਏ ਆ, ਹੋਰ ਪਤਵੰਤੇ ਸੱਜਣ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Baba ਜੀ, ਇੱਕ ਖੂਨਦਾਨ ਕੈਂਪ ਲਗਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 10 ਨਵੰਬਰ ਦਿਨ ਐਤਵਾਰ ਵੱਲੋਂ ਸ਼ਹੀਦ ਪ੍ਰਭਜੋਤ ਸਿੰਘ, ਜੋ ਕਿ ਇਸ ਨਗਰ ਦੇ ਨੌਜਵਾਨ ਫੌਜ ਦੇ ਵਿੱਚ ਸ਼ਹੀਦੀ ਪਾ ਗਏ ਸਨ, ਪ੍ਰਭਜੋਤ ਸਿੰਘ, ਉਹਨਾਂ ਦੇ ਨਾਂ ਤੇ ਸਪੋਰਟਸ ਕਲੱਬ ਅਤੇ baba ਦਿਆਲ ਦਾਸ ਕਮੇਟੀ, ਸਮੁੱਚਾ ਨਗਰ, ਨਗਰ ਪੰਚਾਇਤ ਪਿੰਡ ਬੂੜਾ ਗੁੱਜਰ ਵੱਲੋਂ ਅੱਜ ਪਹਿਲਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਵਿੱਚ ਅਸੀਂ ਸਮੁੱਚੇ ਨਗਰ ਨੂੰ, ਨਗਰ ਪੰਚਾਇਤ ਨੂੰ, ਸ਼ਹੀਦ ਪ੍ਰਭਜੋਤ ਸਪੋਰਟਸ ਕਲੱਬ ਨੂੰ ਅਤੇ baba ਦਿਆਲ ਦਾਸ ਜੋ ਕਿ ਕਮੇਟੀ ਬਣੀ ਹੈ, ਉਹਨਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉੱਦਮ ਉਪਰਾਲਾ ਕੀਤਾ ਹੈ, ਜੋ ਕਿ ਇੱਕ ਖੂਨਦਾਨ ਮਹਾਂਦਾਨ ਹੈ। ਇਸ ਦੇ ਵਿੱਚ ਅਸੀਂ ਜੋ ਕਿ ਬੇਸ਼ੁਮਾਰ ਕੀਮਤੀ ਜਾਨਾਂ ਬਚਾ ਸਕਦੇ ਹਾਂ। ਸਾਰੇ ਨੌਜਵਾਨਾਂ ਦਾ ਤੇ ਨਗਰ ਦਾ ਤਹਿ ਦਿਲੋਂ ਧੰਨਵਾਦ, ਜੋ ਕਿ ਵੱਖ-ਵੱਖ ਇਹ ਉਪਰਾਲੇ ਨਗਰ ਦੇ ਵਿੱਚ, ਜੋ ਕਿ ਪ੍ਰਭਜੋਤ ਸਪੋਰਟਸ ਕਲੱਬ ਹੈ, ਬਹੁਤ ਮੁੰਡੇ ਪਿੰਡ ਦੀ ਸੁੰਦਰਤਾ ਵਾਸਤੇ, ਸਫਾਈਆਂ ਵਾਸਤੇ, ਦਰਖਤ ਲਾਉਣੇ ਹੋਣ, ਹੋਰ ਵੀ ਕਈ ਤਰ੍ਹਾਂ ਦੇ ਕਾਰਜ ਮੁੰਡੇ ਕਰਦੇ ਰਹਿੰਦੇ ਆ ਨੌਜਵਾਨ ਵੀਰ। ਪਰ ਜਿਹੜਾ ਆਹ ਕਾਰਜ ਹੈ, ਇਹ ਬਹੁਤ ਹੀ ਵੱਡਾ ਇੱਕ ਇਹਨਾਂ ਦਾ ਉਪਰਾਲਾ ਹੈ, ਜਿਹਦੀ ਅਸੀਂ ਇਹਦੀ ਕੋਈ ਗਿਣਤੀ ਮਿੰਤੀ ਜਾਂ ਕੋਈ ਇਹਦਾ ਮੁੱਲ ਨਹੀਂ ਨਾਪ ਤੋਲ ਸਕਦੇ, ਕਿਉਂਕਿ ਖੂਨਦਾਨ ਰਾਹੀਂ ਅਸੀਂ ਬਹੁਤ ਕੀਮਤੀ ਜਾਨ ਬਚਾ ਸਕਦੇ ਹਾਂ। ਸਮੁੱਚੇ ਨਗਰ ਦਾ ਦੁਬਾਰਾ ਫੇਰ ਸਪੋਰਟਸ ਕਲੱਬ ਦਾ ਤੇ baba ਦਿਆਲ ਦਾਸ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜੀ ਮੈਡਮ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕਾਜਲ ਥਾਪਰ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਕੈਂਪ?
ਸਰ, ਮੈਂ ਫਸਟ ਟਾਈਮ ਬਲੱਡ ਡੋਨੇਟ ਕੀਤਾ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਬਲੱਡ ਡੋਨੇਟ ਕੀਤਾ। ਮੈਂ ਹਮੇਸ਼ਾ ਚਾਹੁੰਦੀ ਸੀ ਕਿ ਮੈਂ ਬਲੱਡ ਡੋਨੇਟ ਕਰਾਂ ਤੇ ਅੱਜ ਮੈਨੂੰ ਬਹੁਤ ਵਧੀਆ ਲੱਗਿਆ, ਚਾਂਸ ਮਿਲਿਆ ਕਿ ਮੈਂ ਕੀਤਾ। ਮੈਂ ਬਹੁਤ ਖੁਸ਼ ਹਾਂ। Thank you.
Teacher ਹੋਣ ਦੇ ਨਾਤੇ ਅੱਜ ਤੁਸੀਂ ਜਿਹੜਾ ਆਪਦਾ ਫਰਜ਼ ਅਦਾ ਕਰ ਰਹੇ ਹੋ, ਨਾਲ ਨਾਲ ਬੱਚਿਆਂ ਨੂੰ ਮੋਟੀਵੇਟ ਵੀ ਕਰਦੇ ਹੋ ਬਲੱਡ ਬਾਰੇ, ਤੇ ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ?
ਸਰ, ਮੈਨੂੰ ਅੱਜ ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਕੀਤਾ।
ਜੀ।
I think Raju sir ਨੇ ਆਪਾਂ ਨੂੰ ਇੱਕ ਇਹ ਦਿੱਤਾ ਪਲੇਟਫਾਰਮ ਕਿ ਆਪਾਂ ਕਰੀਏ, ਤਾਂ ਬਹੁਤ ਖੁਸ਼ੀ। I think ਬਹੁਤ ਜਾਣੇ ਆਏ ਹੋਏ ਆ ਤੇ ਕੀਤਾ ਉਹਨਾਂ ਨੇ, ਤੇ I think ਇਹ ਆਪਣੇ ਲਈ ਇੱਕ ਅਵਾਰਡ ਹੈ, ਇੱਕ ਜਿੱਤ ਹੈ ਆਪਣੇ ਲਈ।
ਹਾਂਜੀ, ਹਾਂਜੀ।
ਅਚੀਵਮੈਂਟ ਆਪਣੇ ਲਈ ਸਰ ਇਹ।
ਜੀ, ਕੀ ਮੈਸੇਜ ਦੇਣਾ ਚਾਹੋਗੇ ਜੀ ਲੋਕਾਂ ਨੂੰ?
ਸਰ, ਮੈਂ ਇਹ ਕਹਿੰਦੀ ਹਾਂ ਕਿ ਆਪਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। I think after 3 months ਆਪਾਂ ਨੂੰ ਹਰ ਟਾਈਮ ਕਰਨਾ ਚਾਹੀਦਾ ਤੇ I think body ਲਈ ਬਹੁਤ ਸਹੀ ਹੈ।
ਹਾਂਜੀ ਮੈਡਮ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਰਾਜੂ ਥਾਪਰ ਜੀ, ਜਿਨ੍ਹਾਂ ਦਾ ਪੂਰਾ ਨਾਮ ਆ ਸਮਾਜ ਦੇ ਵਿੱਚ, ਉਹਨਾਂ ਦਾ ਜਿਹੜਾ ਸਾਰਾ ਸਟਾਫ, ਮੈਂ ਇਹਨਾਂ ਦੀ ਕੀ ਸਲਾਹ ਕਰਾਂ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਇਹਨਾਂ ਦੀਆਂ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ, ਇਹਨਾਂ ਨੇ ਬਖੂਬੀ ਉਹ ਡਿਊਟੀਆਂ ਨੂੰ ਬੜੇ ਹੀ ਤਨਦੇਹੀ ਨਾਲ ਨਿਭਾਇਆ ਹੈ। ਜਿੰਨਾ ਵੀ ਸਟਾਫ ਹੈਗਾ, ਸਾਰਿਆਂ ਨੇ ਬਹੁਤ ਹੀ ਮਿਹਨਤ ਕੀਤੀ ਹੈ ਤੇ ਬਹੁਤ ਹੀ ਇਹਨਾਂ ਦੀ ਤਨਦੇਹੀ ਨਾਲ ਇਹਨਾਂ ਨੇ ਸੇਵਾ ਨਿਭਾਈ ਹੈ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਨਾਲ ਅੱਜ ਦੀ ਘੜੀ ਦੇ ਵਿੱਚ ਇਹ ਸਾਰੇ ਬਲੱਡ ਡੋਨੇਟ ਵੀ ਕਰ ਰਹੇ ਆ ਤੇ ਤੁਹਾਡੇ ਸਾਹਮਣੇ ਹੀ ਆ, ਆਪੋ ਆਪਣੀਆਂ ਸੇਵਾ ਵੀ ਨਿਭਾ ਰਹੇ ਆ ਤੇ ਆਪਣਾ ਬਲੱਡ ਡੋਨੇਟ ਵੀ ਕਰ ਰਹੇ ਆ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
Delhi crime national news, नज़र सब पर।